ਨਾਰਾਇਣ ਹਰੀ, ਜੈ ਸ਼੍ਰੀ ਰਾਮ। ਵੇਦ ਪੁਰਾਣ ਸੇਧ ਦੇਣ ਵਾਲੇ ਉਹ ਕਹਿੰਦੇ ਆ, ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਘਰ ਮੇ ਮਾਇਆ, ਤੀਜਾ ਸੁੱਖ ਸੁਲੱਖਣਾ ਨਾਰੀ, ਚੌਥਾ ਸੁੱਖ ਪੁੱਤਰ ਆਗਿਆਕਾਰੀ, ਪੰਜਵਾਂ ਸੁੱਖ ਇੱਥੇ ਹੀ ਸਮੇਟਦੇ ਆਓ, ਪੰਜਵਾਂ ਸੁੱਖ ਰਾਜ ਮੇ ਪਾਸਾ, ਛੇਵਾਂ ਸੁੱਖ ਰਾਜ ਘਰ ਵਾਸਾ ਤੇ ਸੱਤਵਾਂ ਸੁੱਖ ਬ੍ਰਹਮ ਮੇ ਆਸਾ। ਤੁਸੀਂ ਅਗਰ ਦੇਖੋ ਕਿ ਇਸ ਪਰਿਵਾਰ ਦੀ ਸਮਰਿੱਧੀ ਇਹ ਮਹਾਵਾਕ ਦੇ ਵਿੱਚ ਪੂਰੀ ਪੂਰੀ ਆਉਂਦੀ ਹੈ ਔਰ ਸਮਰਿੱਧੀ ਦੀ ਜੜ ਧੁਰੀ ਸੁਲੱਖਣਾ ਨਾਰੀ। ਜਿਸ ਘਰ ਦੇ ਵਿੱਚ ਸੁਲੱਖਣਾ ਨਾਰੀ ਹੈ, ਉਸ ਪਰਿਵਾਰ ਦੀ ਸਮਰਿੱਧੀ ਦਸੇ ਦਿਸ਼ਾਵਾਂ ਦੇ ਵਿੱਚ ਫੈਲਦੀ ਹੈ। ਔਰ ਫੁੱਲਾਂ ਦੀ ਖੁਸ਼ਬੂ ਤਾਂ ਕਹਿੰਦੇ ਹਵਾ ਤੋਂ ਪੁੱਠੀ ਨਹੀਂ ਜਾਂਦੀ, ਪਰ ਮਨੁੱਖੀ ਗੁਣਾਂ ਦੀ ਖੁਸ਼ਬੂ ਚਾਰੇ ਦਿਸ਼ਾਵਾਂ ਦੇ ਵਿੱਚ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਿਸੇ ਨੇ ਪੁੱਛਿਆ ਕਿ ਗੁਰੂ ਸਾਹਿਬ, ਧਰਤੀ ਤੇ ਸਭ ਤੋਂ ਪਵਿੱਤਰ ਕੀ ਹੈ? ਤੇ ਗੁਰੂ ਸਾਹਿਬ ਨੇ ਕਿਹਾ, ਮਾਂ ਦੇ ਚਰਨ। ਉਸੇ ਪ੍ਰਸੰਗ ਦੇ ਵਿੱਚ ਇੱਕ ਕਹਾਣੀ ਹੈ ਕਿ ਕਿਸੇ ਚੰਡਾਲ ਨੇ ਕਿਸੇ ਚੰਡਾਲ ਨੇ ਕਿਸੇ ਬੰਦੇ ਨੂੰ ਕਿਹਾ, ਉਹ ਤੈਨੂੰ ਦਸਾਂ ਦਿਸ਼ਾਵਾਂ ਦਾ ਰਾਜ ਦੇ ਦੂੰ, ਤੂੰ ਮਾਂ ਦਾ ਦਿਲ ਕੱਢ ਲਿਆ। ਬੰਦਾ ਪਾਗਲ ਸੀ, ਉਹਨੇ ਟਾਕੂਆ ਮਾਰਿਆ, ਮਾਂ ਦਾ ਦਿਲ ਕੱਢ ਲਿਆ। ਤੇ ਜਦੋਂ ਮਾਂ ਦਾ ਦਿਲ ਕੱਢ ਕੇ ਉਹ ਤੁਰਨ ਲੱਗਿਆ ਤੇ ਪਾਵੇ 'ਚ ਪੈਰ ਫਸ ਗਿਆ ਤੇ ਥੱਲੇ ਡਿੱਗ ਪਿਆ, ਤੇ ਮਾਂ ਦੇ ਦਿਲ ਦੇ ਵਿੱਚੋਂ ਆਵਾਜ਼ ਆਈ, ਬੇਟਾ, ਤੈਨੂੰ ਸੱਟ ਨਹੀਂ ਵੱਜੀ? ਇਸ ਦੁਨੀਆ 'ਚ, ਇਸ ਧਰਤੀ ਦੇ ਉੱਤੇ ਜੇ ਕਿਸੇ ਨੇ ਰੱਬ ਨਹੀਂ ਦੇਖਿਆ ਤੇ ਮਾਂ-ਬਾਪ, ਉਹਨਾਂ 'ਚ ਹੀ ਰੱਬ ਵਸਦਾ ਹੈ, ਕਿਉਂਕਿ ਦੋ ਹੀ ਸ਼ਖਸ ਧਰਤੀ ਦੇ ਉੱਤੇ ਐਸੇ ਨੇ ਜਿਹੜੇ ਆਪਣੀ ਔਲਾਦ ਨੂੰ ਆਪਣੇ ਤੋਂ ਉੱਚਾ ਦੇਖ ਕੇ ਖੁਸ਼ ਨੇ। ਭਾਈ ਭਾਈ 'ਚ ਲੜਾਈ ਹੋ ਸਕਦੀ ਹੈ, ਹੁੰਦੀਆਂ ਨੇ, ਲੇਕਿਨ ਮਾਂ-ਬਾਪ ਅਨਕੰਡੀਸ਼ਨਲ ਲਵ, ਜਿਹੜਾ ਬਦਲੇ 'ਚ ਕੁਝ ਮੰਗਦਾ ਨਹੀਂ, ਉਹਦੇ ਪ੍ਰਤੀਕ ਨੇ। ਔਰ ਕਲਰਾ ਸਾਹਿਬ, ਮੇਰਾ ਬਜ਼ੁਰਗ ਇੱਕ ਗੱਲ ਕਹਿੰਦਾ ਹੁੰਦਾ, ਉਹ ਕਹਿੰਦਾ ਮਾਂ ਜਾਂ ਬਾਪ ਅੱਸੀਆਂ ਦੇ ਹੋਣ, ਨੱਬਿਆਂ ਦੇ ਹੋਣ, ਘਰੇ ਬੈਠੇ ਹੀ ਉਹਨਾਂ ਦਾ ਬਹੁਤ ਵੱਡਾ ਆਸ਼ੀਰਵਾਦ, ਬਹੁਤ ਵੱਡਾ ਆਸ਼ੀਰਵਾਦ।
ਤੇ ਜਦੋਂ ਮਾਂ-ਬਾਪ ਜਾਂਦੇ ਆ, ਬੰਦਾ ਇਕੱਲਾ ਰਹਿੰਦਾ ਹੈ ਤੇ ਉਹਦੀ ਜ਼ਿੰਦਗੀ ਦਾ ਪੜਾਅ ਹੀ ਹੋਰ ਹੋ ਜਾਂਦਾ ਹੈ। ਦੋ ਪੜਾਅ, ਇੱਕ ਦਿਨ ਜਦੋਂ ਉਹ ਬਾਪ ਬਣਦਾ ਹੈ, ਇੱਕ ਦਿਨ ਜਿੱਦਣ ਮਾਂ-ਬਾਪ ਰਹਿੰਦੇ ਆ, ਬੰਦੇ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਜਾਂਦੀ ਹੈ। ਉਸ ਮਾਂ ਦੇ ਆਸ਼ੀਰਵਾਦ ਨੇ। ਔਰ ਜਦੋਂ ਕੁੜੀ ਵਿਆਹਣੀ ਹੁੰਦੀ ਹੈ ਨਾ, ਤੇ ਪਤਾ ਕਰਦੇ ਲੋਕ, ਕਹਿੰਦੇ, ਯਾਰ ਵੇਖ ਕੇ ਆਈਂ ਜਰਾ, ਪਤਾ ਕਰੀਂ ਜਰਾ ਮਾਂ ਕਿਹੋ ਜਿਹੀ। ਉਸ ਮਾਂ ਕਰਕੇ ਕਾਲਰਾ ਸਾਹਿਬ ਤੂੰ ਖਾਨਦਾਨੀ ਕਹਾਉਣਾ। ਖਾਨਦਾਨੀ, ਖਾਨਦਾਨੀ ਬੰਦਾ ਉਹ ਨਹੀਂ ਹੁੰਦਾ ਜਿਹਦੇ ਕੋਲ ਰੁਪਏ ਪੈਸੇ ਚਾਰ। ਖਾਨਦਾਨੀ ਬੰਦਾ ਉਹ ਹੁੰਦਾ ਜਿਹਦੇ ਕੋਲ ਸੰਸਕਾਰ ਨੇ ਮਾਂ ਦੇ, ਜਿਹਦੇ ਕੋਲ ਸੇਧ ਹੈ। ਉਹ ਪੈਸੇ ਧੇਲੇ ਬੜਿਆਂ ਕੋਲ ਨੇ, ਲੇਕਿਨ ਸਮਾਜ 'ਚ ਇੱਜ਼ਤ ਨਹੀਂ। ਕੋਇਲ ਕੂਕ ਨਾਲ, ਪੇੜ ਫਲ ਨਾਲ, ਖੇਤ ਉਪਜ ਨਾਲ ਤੇ ਇਨਸਾਨ ਆਪਦੇ ਕਰਮ ਨਾਲ। ਜਿਹਦੇ ਕੋਲ ਇਮਾਨਦਾਰੀ ਹੈ, ਜਿਹਦੇ ਕੋਲ ਸੱਚ ਹੈ, ਜਿਹੜਾ ਚੋਰ ਨਹੀਂ, ਜਿਹੜਾ ਸਮਾਜ ਨੂੰ ਲੁੱਟਦਾ ਨਹੀਂ, ਚਿਹਰਾ ਵਲਦਾ ਹੈ, ਆਤਮ ਵਿਸ਼ਵਾਸ ਛਲਕਦਾ ਹੈ ਔਰ ਇਨਸਾਨ ਦੀ ਇੱਜ਼ਤ ਹੁੰਦੀ ਹੈ ਪਿੱਠ ਪਿੱਛਿਓਂ। ਇਹੀ ਤੇਰੀ ਕਮਾਈ ਹੈ ਕਾਲਰਾ ਸਾਹਿਬ, ਇਹੀ ਤੇਰੇ ਪਰਿਵਾਰ ਦੀ ਕਮਾਈ, ਸਮਰਿੱਧੀ। ਤਿੰਨ ਤਿੰਨ ਪੈਟਰੋਲ ਪੰਪ ਨੇ, ਖਾਲੀ ਪੰਜ ਨੇ, ਖਾਲੀ ਛੇ ਨੇ, ਆੜ੍ਹਤੀ ਹੈ, ਸ਼ੈਲਰ ਤਿੰਨ ਚਾਰ ਨੇ। ਇਹ ਕਿੱਥੋਂ ਆਉਂਦਾ ਹੈ? ਇਹ ਕਿਸ ਤਰੀਕੇ ਦੀ ਆਸ਼ੀਰਵਾਦ ਹੈ? ਇਹ ਆਸ਼ੀਰਵਾਦ ਵੇਦ ਲਿਖਦਾ ਹੈ। ਔਰ ਅੱਜ ਕਿਉਂਕਿ ਗਰੁੜ ਪੁਰਾਣ ਦੇ ਚਰਨੀਂ ਖੜੇ ਆ ਤੇ ਵੇਦ ਲਿਖਦਾ ਹੈ, ਖੇਤੀ ਬੜ੍ਹੇ ਖੁਦ ਕੇ ਕਰਮਾਂ, ਖੇਤੀ ਵਧਦੀ ਹੈ ਆਪਦੇ ਕਰਮਾਂ ਨਾਲ, ਲੇਕਿਨ ਪੁੱਤਰ ਬੜ੍ਹੇ ਮਾਤਾ ਪਿਤਾ ਕੇ ਧਰਮਾਂ। ਇਹ ਉਸ ਮਾਂ ਪਿਓ ਦੇ ਧਰਮ ਨੇ ਤੁਹਾਨੂੰ ਅੱਜ ਇਸ ਕਗਾਰ ਤੇ ਲਿਆ ਕੇ ਖੜਾ ਕਰ ਦਿੱਤਾ ਕਿ ਸਾਰਾ ਸਮਾਜ ਤੁਹਾਨੂੰ ਸਲਾਮਾਂ ਮਾਰਦਾ ਹੈ। ਤੁਹਾਡੀ ਸੋਚ, ਤੁਹਾਡੀ ਜਿਹੜੀ ਮਾਨਵਤਾ ਦੇ ਪ੍ਰਤੀ ਭਲਾ ਕਰਨ ਦੀ ਸੋਚ, ਇਹ ਇੱਜ਼ਤ ਹਮੇਸ਼ਾ ਬਣੀ ਰਹੇ। ਮੈਂ ਜ਼ਿਆਦਾ ਸ਼ਬਦ ਨਹੀਂ ਕਹਿਣੇ, ਮੈਂ ਤਾਂ ਇੱਕੋ ਗੱਲ ਕਹਿਣੀ ਹੈ ਕਿ ਇਸ ਮਾਂ ਦੇ ਆਸ਼ੀਰਵਾਦ ਦੇ ਕਰਕੇ ਤੁਸੀਂ ਅੱਜ ਜਿੱਥੇ ਵੀ ਹੋ, ਉਹਦੀ ਸੇਵਾ ਕਰਕੇ ਤੁਸੀਂ ਜਿੱਥੇ ਵੀ ਹੋ, ਜੇ ਇਹਨੂੰ ਬਰਕਰਾਰ ਹੀ ਰੱਖ ਲਓ ਤੇ ਦੁਨੀਆ ਦੇ ਵਿੱਚ ਕੁਝ ਨਹੀਂ ਚਾਹੀਦਾ। ਮਾਂ ਦੀ ਸੇਵਾ ਜਿਹਨੂੰ ਮਿਲ ਜੇ ਨਾ, ਉਹ ਬੜਾ ਵਡਭਾਗੀ ਹੈ। ਸਾਨੂੰ ਤੇ ਆਪਣੇ ਮਾਂ-ਬਾਪ ਦੀ ਸੇਵਾ ਹੀ ਨਹੀਂ ਮਿਲੀ, ਸੁੱਤੇ ਪਈ ਅੱਖ ਮੂੰਦ ਲਈ। ਸੋ ਜਿਹੜੇ ਬੰਦਿਆਂ ਨੂੰ ਮਾਂ-ਬਾਪ ਦੀ ਸੇਵਾ ਵੀ ਮਿਲ ਜਵੇ ਨਾ, ਉਹ ਬੰਦੇ ਵੀ ਬਹੁਤ ਵੱਡੇ ਵਡਭਾਗੀ ਨੇ। ਅਖੀਰ ਦੇ ਵਿੱਚ ਮੈਂ ਇਹੀ ਕਹੂੰਗਾ ਕਿ ਪਰਮਾਤਮਾ ਆਤਮਿਕ ਸ਼ਾਂਤੀ ਬਖਸ਼ੇ। ਘਾਟ ਨੂੰ ਕੋਈ ਪੂਰਾ ਹੀ ਨਹੀਂ ਕਰ ਸਕਦਾ। ਇਹ ਅਸਹਿ ਹੈ, ਇਹ ਅਕਹਿ ਹੈ, ਇਹਨੂੰ ਨਾ ਕੋਈ ਬਿਆਨ ਕਰ ਸਕਦਾ ਹੈ, ਨਾ ਇਸ ਘਾਟ ਨੂੰ ਕੋਈ ਪੂਰਾ ਕਰ ਸਕਦਾ ਹੈ। ਪਰਮਾਤਮਾ ਤੁਹਾਨੂੰ ਬਲ ਬਖਸ਼ੇ ਕਿ ਤੁਸੀਂ ਇਸ ਵਿਛੋੜੇ ਨੂੰ ਸਹਿ ਸਕੋ ਔਰ ਜ਼ਿੰਦਗੀ ਦੇ ਵਿੱਚ ਮਾਂ-ਬਾਪ ਦੇ ਦਿੱਤੇ ਸੰਸਕਾਰਾਂ ਦੇ ਉੱਤੇ ਪਹਿਰਾ ਦੇ ਸਕੋ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।